ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਇੱਕ ਪਾਸੇ ਲਿਖਿਆ ਵੀ ਸਮੇਂ ਦੀ ਲੋੜ ਨੂੰ ਪਛਾਣ ਕੇ ਹਾਲਾਤਾਂ ਅੱਗੇ ਝੁਕਣਾ ਸਮਝਦਾਰ ਬੰਦੇ ਨੂੰ ਹੀ ਪੈਂਦਾ, ਕਿਉਂਕਿ ਉਹਦੀ ਸ਼ਮਤਾ ਹੁੰਦੀ ਹੈ ਹਾਲਾਤਾਂ ਨੂੰ ਸਮਝ ਸਕਣ ਦੀ। ਤੇ ਮੂਰਖ ਬੰਦਾ ਅੜਿਆ ਰਹਿੰਦਾ ਬਜੇਦ ਹੋ ਕੇ ਆਪਣੀ ਗੱਲ ਤੇ, ਕਿਉਂਕਿ ਉਹਦੀ ਸਮਝ ਹੀ ਨਹੀਂ ਬਣ ਸਕੀ ਹੁੰਦੀ ਹਾਲਾਤਾਂ ਨੂੰ ਸਮਝ ਸਕਣ ਦੀ। ਤੇ ਇਹੀ ਮੂਰਖਤਾ ਉਹਨੂੰ ਥੋੜੇ ਸਮੇਂ ਲਈ ਜਿੱਤ ਵੀ ਲੱਗਣ ਲੱਗ ਪੈਂਦੀ ਹੈ ਤੇ ਗਾਂਹ ਜਾ ਕੇ ਫਿਰ ਉਹਨੂੰ ਮੂਧੜਿਆ ਮੂੰਹ ਕਰਕੇ ਸੁੱਟ ਵੀ ਦਿੰਦੀ ਹੈ, ਜਿਵੇਂ ਬਹੁਤ ਤੇਜ਼ ਹਨੇਰੀ ਦੇ ਵਿੱਚ ਨਾ ਲਿਫਣ ਵਾਲੇ ਰੁੱਖ ਟੁੱਟ ਕੇ ਮੂਧੜੇ ਮੂੰਹ ਸੜਕਾਂ ਤੇ ਡਿੱਗੇ ਪਏ ਹੁੰਦੇ ਨੇ। ਤੇ ਦੂਸਰਾ ਪਾਸਾ ਸਿੱਕੇ ਦਾ ਬਿਲਕੁਲ ਇਸ ਤੋਂ ਉਲਟਾ, ਉਹ ਗੱਲ ਆ ਸੰਘਰਸ਼ਾਂ ਬਾਰੇ। ਸੰਘਰਸ਼ ਕਰਨ ਵੇਲੇ ਲਿਫ ਜਾਣ ਵਾਲੇ ਆਗੂ ਉਹ ਬਿਲਕੁਲ ਚੂਰਾ ਚੂਰ ਹੋ ਕੇ ਲੱਥ ਜਾਂਦੇ ਲੋਕਾਂ ਦੇ ਮਨਾਂ ਦੇ ਵਿੱਚੋਂ। ਉੱਥੇ ਉਹੀ ਪ੍ਰਵਾਨ ਆ ਜਿਹੜਾ ਟੁੱਟਣ ਜਾਣਦਾ, ਜਿਹੜਾ ਸੀਸ ਦੇਣ ਜਾਣਦਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਾਂਗੂ। ਉਹ ਸ਼ਖਸੀਅਤ ਬਣਨ ਲਈ ਅੜਨਾ ਤੇ ਟੁੱਟਣਾ ਪੈਂਦਾ, ਤੇ ਉਹ ਸ਼ਖਸੀਅਤ ਬਣੂਗਾ ਉਹੀ ਜਿਹੜਾ ਸਿੱਕੇ ਦੇ ਪਹਿਲੇ ਪਾਸੇ ਲਿਖੀਆਂ ਨਿੱਕੀਆਂ ਨਿੱਕੀਆਂ ਮਾਮੂਲੀ ਗੱਲਾਂ ਨੂੰ ਦਰਕਿਨਾਰ ਕਰਕੇ, ਹਾਲਾਤਾਂ ਨੂੰ ਆਪਣੇ ਅਨੁਸਾਰ ਹੀ ਵਰਤ ਕੇ ਇੱਥੇ ਪਹੁੰਚੂਗਾ। ਵਕਤ ਵਿਚਾਰੇ ਸੋ ਬੰਦਾ ਹੋਏ।